ਆਮ ਆਦਮੀ ਪਾਰਟੀ ਦੇ ਐਮਐਲਏ ਦਾ ਕਿਸਾਨਾਂ ਦੇ ਬਾਰੇ ਵਿਵਾਦਿਤ ਬਿਆਨ ਆਇਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਿਸਾਨ ਜਥੇਬੰਦੀਆਂ ਨੇ ਇਹ ਮੂੰਹ ਚੱਕ ਕੇ ਪਿੰਡਾਂ ਦੇ ਵਿੱਚ ਆ ਜਾਂਦੀਆਂ ਨੇ ਜਿੱਥੇ ਲੀਡਰ ਜਾਂਦੇ ਨੇ। ਦੱਸਦੀ ਕਿ ਬੀਤੇ ਦਿਨੀ ਗੁਰਮੀਤ ਸਿੰਘ ਖੁੱਡੀਆਂ ਦੇ ਮੁੰਡੇ ਦਾ ਵਿਰੋਧ ਹੋਇਆ, ਜਿਹਦੇ ਚੱਲਦੇ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ਪ੍ਰਤੀਕਿਰਿਆ ਦਿੰਦੇ ਆ ਮੀਡੀਆ ਸਾਹਮਣੇ ਕਿਹਾ ਗਿਆ ਕਿ ਕਿਸਾਨ ਜਥੇਬੰਦੀਆਂ ਦਾ ਕੀ ਕਹਿਣਾ, ਇਹਦਾ ਮੂੰਹ ਚੱਕ ਕੇ ਇਹਦਾ ਮੂੰਹ ਚੱਕ ਕੇ ਹਰੇਕ ਜਗ੍ਹਾ ਆ ਜਾਂਦੇ ਨੇ ਜਿੱਥੇ ਪਿੱਛੇ ਕਿਤੇ ਲੀਡਰ ਪਹੁੰਚ ਜਾਂਦੇ। ਦੱਸਦੀ ਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਭਗਵੰਤ ਮਾਨ ਸਾਹਿਬ ਦੇ ਇਸ ਹੋਣਹਾਰ ਐਮਐਲਏ ਦਾ ਲਗਾਤਾਰ ਵਿਰੋਧ ਹੋ ਰਿਹਾ, ਕਿਉਂ
ਖੁੱਡੀਆਂ ਸਾਹਿਬ ਦੇ ਬੇਟੇ ਦਾ ਚੋਣ ਇੱਥੇ ਹੋਣਾ ਸੀ, ਉਸ ਖਾਸ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਤੇ ਕਿਸਾਨ ਯੂਨੀਅਨ ਦਾ ਤੁਹਾਨੂੰ ਪਤਾ ਹੀ ਹੈ, ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਰੀ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਬੈਂਕ ਬਣਾਉਣਾ ਹੁੰਦਾ, ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ। ਇਹਨਾਂ ਨੇ ਤਾਂ ਸਾਰੇ Punjab ਨੂੰ ਜਮਾਂ ਐਨ ਬੇੜਾ ਕਰ। ਖੁੱਡੀਆਂ ਸਾਹਿਬ ਦੇ ਬੇਟੇ ਦਾ ਚੋਣ ਇੱਥੇ ਹੋਣਾ ਸੀ, ਉਸ ਖਾਸ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਤੇ ਕਿਸਾਨ ਯੂਨੀਅਨ ਦਾ ਤੁਹਾਨੂੰ ਪਤਾ ਹੀ ਹੈ, ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਰੀ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਬੈਂਕ ਬਣਾਉਣਾ ਹੁੰਦਾ, ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ। ਇਹਨਾਂ ਨੇ ਤਾਂ ਸਾਰੇ Punjab ਨੂੰ ਜਮਾਂ ਐਨ ਬੇੜਾ ਕਰਕੇ ਰੱਖ। ਖੁੱਡੀਆਂ ਸਾਹਿਬ ਦੇ ਬੇਟੇ ਦਾ ਚੋਣ ਇੱਥੇ ਹੋਣਾ ਸੀ, ਉਸ ਖਾਸ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਤੇ ਕਿਸਾਨ ਯੂਨੀਅਨ ਦਾ ਤੁਹਾਨੂੰ ਪਤਾ ਹੀ ਹੈ, ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਰੀ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਬੈਂਕ ਬਣਾਉਣਾ ਹੁੰਦਾ, ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ। ਇਹਨਾਂ ਨੇ ਤਾਂ ਸਾਰੇ Punjab ਨੂੰ ਜਮਾਂ ਐਨ ਬੇੜਾ ਕਰਕੇ ਰੱਖ।
ਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ Punjab ਦੀ ਸਰਕਾਰ ਕਿਸਾਨਾਂ ਦਾ ਪੱਖ ਨਹੀਂ ਪੂਰ ਸਕਦੀ ਤਾਂ ਕਿਸਾਨਾਂ ਨੂੰ ਬਦਨਾਮ ਨਾ ਕਰੋ। ਜਿਹਦੇ ਚੱਲਦਿਆਂ ਬਿਕਰਮਜੀਤ ਸਿੰਘ ਮਜੀਠੀਆ ਨੇ ਸੋਸ਼ਲ ਮੀਡੀਆ ਟਵੀਟ ਕਰਦਿਆਂ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਐਮਐਲਏ ਦੀ ਵੀਡੀਓ ਨੂੰ ਪੋਸਟ ਕਰਦਿਆਂ ਨਿਖੇਧੀ ਕੀਤੀ। ਉਹਨਾਂ ਦਾ ਕਹਿਣਾ ਕਿ ਇੱਕ ਪਾਸੇ ਤਾਂ ਬਾਰਡਰਾਂ ਤੇ ਕਿਸਾਨ ਡਟੇ ਸੀ, ਹਰਿਆਣਾ ਸਰਕਾਰ ਨੇ Punjab ਦੀ ਸਰਹੱਦ ਦੇ ਵਿੱਚ ਲਾ ਕੇ ਕਿਸਾਨਾਂ ਤੇ ਜਿਹੜੇ ਗੋਲਾ ਬਰੂਦ ਸੁੱਟੇ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਵਰਾਏ, ਗੋਲੀਆਂ ਮਾਰੀਆਂ। ਸਾਡਾ ਇੱਕ ਨੌਜਵਾਨ ਪ੍ਰਿਤਪਾਲ ਉਹ ਜ਼ਖਮੀ ਹੁੰਦਾ ਤੇ ਇੱਕ ਸ਼ੁਭਕਰਨ ਜਿਹੜਾ ਨੌਜਵਾਨ ਆ ਉਹ ਕਿਸਾਨੀ ਅੰਦੋਲਨ ਚੱਲਦੇ ਆ ਸ਼ਹੀਦ ਹੋ ਜਾਂਦਾ, ਜਿਹਦੇ ਹਰਿਆਣਾ ਸਰਕਾਰ ਦੇ ਵੱਲੋਂ ਗੋਲੀ ਦੀ ਗੋਲੀ ਦੇ ਕਾਰਨ ਉਹਦੀ ਮੌਤ ਹੋ ਜਾਂਦੀ। ਲਗਾਤਾਰ ਕਿੰਨੇ ਹੀ ਕਿਸਾਨ ਜ਼ਖਮੀ ਹੋ ਗਏ ਜਿਹਦੇ ਚੱਲਦੇ ਆ, ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਇਹ ਨਹੀਂ ਸੋਚਿਆ ਕਿ ਵਿਧਾਇਕ ਸਾਹਿਬ ਨੇ ਵੀ ਜਿਹੜੇ ਕਿਸਾਨ ਨੇ ਆਪਣੇ ਆਪਣੇ ਹੱਕਾਂ ਲਈ Punjab ਦੇ ਲਈ ਬੈਠੇ ਨੇ, Punjab ਦਾ ਕਿਸਾਨ ਅੰਨਦਾਤਾ, ਕਿਉਂਕਿ ਕਿਸਾਨ ਆ ਜਿਹੜਾ ਉਹ ਫਸਲ ਪੈਦਾ ਕਰਦਾ, ਜਿਹਦੇ ਚੱਲਦੇ ਆਪਾਂ ਸਾਰੇ ਆਪਾਂ ਸਾਰੇ ਹੀ ਆਪਣਾ ਢਿੱਡ ਭਰ ਕੇ ਰੋਟੀ ਖਾ ਸਕਦੇ ਹਾਂ। ਜਿਹਦੇ ਚੱਲਦੇ ਹਾਂ ਆਪਾਂ ਕਿਤੇ ਨਾ ਕਿਤੇ ਵਿਧਾਇਕ ਸਾਹਿਬ ਦੇ ਵੱਲੋਂ ਇਹ ਬਿਆਨ ਦੇਣਾ ਕਿ ਚੱਕ ਕੇ ਮੂੰਹ ਚੱਕ ਕੇ ਆ ਜਾਂਦੇ ਨੇ, ਬਹੁਤ ਹੀ ਘਟੀਆ ਅਤੇ ਬੇਤੁਕਾ ਬਿਆਨ ਆ। ਅਜਿਹੇ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਕਿਸਾਨ ਜਥੇਬੰਦੀਆਂ ਵੱਲੋਂ ਆਪਣਾ ਸ਼ਾਂਤਪੂਰਕ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਜੇਕਰ ਲੀਡਰ ਤੋਂ ਸਵਾਲ ਪੁੱਛਦੇ ਹਨ ਤਾਂ ਲੀਡਰਾਂ ਨੂੰ ਵੀ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਹਨ, ਕਿਉਂਕਿ ਜੇਕਰ ਲੀਡਰ ਸਵਾਲਾਂ ਦੇ ਜਵਾਬ ਤੋਂ ਭੱਜ ਰਹੇ ਨੇ, ਸਮਝ ਲਓ ਦਾਲ ਦੇ ਵਿੱਚ ਕੁਝ ਨਾ ਕੁਝ ਕਾਲਾ ਜ਼ਰੂਰ ਹੈ। ਜਿਹਦੇ ਚੱਲਦੇ ਹਾਂ ਲਗਾਤਾਰ ਹੁਣ ਜਿਹੜੇ ਬੀਜੇਪੀ ਦੇ ਆਮ ਆਦਮੀ ਪਾਰਟੀ ਦੇ ਇਸ ਐਮਐਲਏ ਦਾ ਵਿਰੋਧ ਹੋ ਰਿਹਾ, ਉੱਥੇ ਹੀ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਦੇ ਵੱਲੋਂ ਵੀ ਨਿਖੇਧੀ ਕੀਤੀ। ਉਹਨਾਂ ਦਾ ਕਹਿਣਾ ਕਿ ਕਿਸਾਨ ਆਪਣੇ ਜਿਹੜਾ ਅੰਨਦਾਤਾ ਦੇਸ਼ ਦਾ, ਉਹਨੂੰ ਅਜਿਹਾ ਬੋਲਣਾ ਕਿਤੇ ਨਾ ਕਿਤੇ ਮੰਦਭਾਗਾ, ਜਿਹਦੇ ਚੱਲਦੇ ਮਾਨ ਸਰਕਾਰ ਨੂੰ ਅਜਿਹੇ ਐਮਐਲਏ ਤੇ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਤਰ੍ਹਾਂ ਦੀ ਕਿ ਲੋਕ ਸਭਾ ਚੋਣਾਂ ਬਿਲਕੁਲ ਹੀ ਨਜ਼ਦੀਕ ਨੇ, ਅਜਿਹੇ ਦੇ ਵਿੱਚ ਇੱਕ ਤਾਂ Punjab ਦਾ ਪਹਿਲੇ ਹੀ ਸਭ ਤੋਂ ਵੱਡਾ ਮੁੱਦਾ ਜਿਹੜਾ ਕਿਸਾਨਾਂ ਦਾ ਬਣਦਾ ਜਾ ਰਿਹਾ, ਉੱਥੇ ਹੀ ਬੰਦੀ ਸਿੰਘ ਰਿਹਾਈ ਦਾ, ਉੱਥੇ ਹੀ ਤੇ ਅੰਮ੍ਰਿਤਪਾਲ ਦਾ, ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਕਿਸਾਨਾਂ ਦੇ ਬਾਰੇ ਅਜਿਹਾ ਬਿਆਨ ਆਉਣਾ ਮੁੱਖ ਮੰਤਰੀ ਭਗਵੰਤ ਮਾਨ ਦੀ ਚਿੰਤਾ ਨੂੰ ਵਧਾ ਸਕਦਾ, ਕਿਉਂਕਿ ਲਗਾਤਾਰ ਇਸ ਦਾ ਵਿਰੋਧ ਹੋ ਰਿਹਾ। ਉੱਥੇ ਵਿਰੋਧੀ ਧਿਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਕਿਉਂਕਿ ਪੱਤਰਕਾਰਾਂ ਦੇ ਵੱਲੋਂ ਸਵਾਲ ਪੁੱਛਿਆ ਜਾਂਦਾ ਕਿ ਗੁਰਮੀਤ ਸਿੰਘ ਖੁੱਡੀਆਂ ਦੇ ਮੁੰਡੇ ਦਾ ਵਿਰੋਧ ਹੋਇਆ ਸੀ, ਉੱਥੇ ਹੀ ਐਮਐਲਏ ਸਾਹਿਬ ਨੇ ਉਹਨਾਂ ਦੇ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੀ ਕਿ ਇਹ ਤਾਂ ਹਰ ਇੱਕ ਜਗ੍ਹਾ ਦੇ ਉੱਤੇ ਮੂੰਹ ਚੱਕ ਕੇ ਪਹੁੰਚ ਜਾਂਦੇ ਜਿੱਥੇ ਕਿਤੇ ਲੀਡਰ।